ਲੈ ਕੇ ਤੁਰਿਆ ਸੀ 25, 26, 26, 26.5 ਸਾਲ ਪਹਿਲਾਂ। ਜਦੋਂ ਇੰਨਾ ਜੈਕਾਰੇ ਲਾਉਣੇ ਨਾ, ਏਦਾਂ ਮਤਲਬ ਜਿੱਥੇ ਜਿਹੜੇ ਪਾਸੇ ਲੰਘ ਗਏ ਮਗਰ ਹੀ ਵੀ ਮੈਂ ਵੀ ਛਕਣਾ, ਮੈਂ ਵੀ ਛਕਣਾ, ਮੈਂ ਵੀ ਬਣਨਾ। ਉਦੋਂ ਦੇ ਕਈ ਬੀਜੇ ਬੀਜ, ਉਦੋਂ ਦੇ ਲਾਏ ਬੂਟੇ ਅਜੇ ਤੱਕ ਹਰੇ ਐ ਕਈ। ਮੈਂ ਪਹਿਲੀ ਵਾਰ ਟੋਰਾਂਟੋ ਗਿਆ, 1100 ਬੰਦੇ ਨੇ ਅੰਮ੍ਰਿਤ ਛਕਿਆ, ਮੈਂ ਪੰਜ ਪਿਆਰਿਆਂ 'ਚ ਆਪ ਲੱਗਿਆ ਸੀ। ਤੇ ਅਸੀਂ ਇਹ ਫੈਸਲਾ ਕੀਤਾ ਵੀ ਐਤਕੀ ਤੇ ਮੈਂ ਨਹੀਂ ਲੱਗ ਸਕਿਆ, ਅਗਲੀ ਵਾਰ ਵਿਸਾਖੀ ਦਾ ਜਿਹੜਾ ਦਿਨ, ਦਿਨ ਬਦਲਣਾ ਪੈਣਾ ਸਾਨੂੰ, ਅੰਮ੍ਰਿਤ ਸੰਚਾਰ ਰੱਖਾਂਗੇ, ਪੰਜ ਪਿਆਰਿਆਂ 'ਚ ਮੈਂ ਵੀ ਸੇਵਾ ਕਰਾਂਗਾ। ਪੰਜ ਪਿਆਰਿਆਂ 'ਚ ਲੱਗ ਕੇ ਜੇ ਤੈਨੂੰ ਖੁਸ਼ੀ ਮਿਲਦੀ ਹੈ, ਜੇ ਤੈਨੂੰ ਐਂ ਲੱਗਦਾ ਵੀ ਮੈਂ ਪੰਜ ਪਿਆਰਿਆਂ 'ਚ ਲੱਗਾ, ਜੇ ਤੂੰ ਛਕ ਲਏਗਾ, ਨਸ਼ਾ ਘਰੋਂ ਕੱਢ ਦੇਗਾ ਤੇ ਮੈਨੂੰ ਲੱਗਣ 'ਚ ਕੋਈ ਇਤਰਾਜ਼ ਨਹੀਂ। ਮੈਂ ਪੰਜ ਪਿਆਰਿਆਂ 'ਚ ਲੱਗ ਸਕਦਾ, ਮੈਂ ਤੈਨੂੰ ਅੰਮ੍ਰਿਤ ਛਕਾਉਣ ਲਈ ਤਿਆਰ ਹਾਂ, ਤੂੰ ਛਕਣ ਨੂੰ ਤਿਆਰ ਹੋ। ਜਿਹੜਾ ਅੱਜ 500 ਹੈ, ਤੁਸੀਂ ਹਿੰਮਤ ਕਰਿਓ, 5000 ਹੋਵੇ ਅੰਮ੍ਰਿਤ ਛਕਣ ਵਾਲਾ। ਆਪਾਂ ਜਗ੍ਹਾ ਜਗ੍ਹਾ ਇਹ ਪ੍ਰਚਾਰ ਤਕੜੇ ਹੋ ਕੇ ਕਰਾਂਗੇ। ਇੱਥੇ ਬਾਬਾ ਗੁਰਜੀਤ ਸਿੰਘ ਹੋਣੀਂ ਨੇ, ਹੋਰ ਨੇ ਸਾਰੇ, ਇਹਨਾਂ ਸਾਰਿਆਂ ਨੂੰ ਨਾਲ ਲਾ ਕੇ ਪੰਜ ਪਿਆਰਿਆਂ 'ਚ ਅਸੀਂ ਉਦੋਂ ਅੰਮ੍ਰਿਤ ਸੰਚਾਰ ਕਰਾਇਆ ਸੀ ਤੇ 11,500 ਬੰਦੇ ਨੇ ਅੰਮ੍ਰਿਤ ਛਕਿਆ ਸੀ। ਅਸੀਂ ਸਾਰੇ ਪੰਜ ਪਿਆਰਿਆਂ 'ਚ ਲੱਗੇ ਸੀ। 2 ਦਿਨ ਸਾਨੂੰ ਅੰਮ੍ਰਿਤ ਛਕਾਉਣਾ ਪਿਆ ਸੀ। ਅਸੀਂ ਉਦੋਂ ਦੇ ਵੱਡੇ ਵੱਡੇ ਬਾਟੇ, ਜਰ ਲੱਗ ਗਈ ਹੋਣੀ, ਪਏ ਇੱਥੇ ਹੀ ਹੋਣਗੇ ਕਿਤੇ, ਕੱਢ ਲੈਂਦੇ ਆ ਪੁਰਾਣੇ। ਉਹ ਐਡੇ ਐਡੇ ਬਾਟੇ ਬਣਵਾਏ ਸੀ ਚੁਬੱਚਿਆਂ ਜਿੱਡੇ, ਉਹ ਬਾਟਿਆਂ ਵਿੱਚ ਫਿਰ ਅੰਮ੍ਰਿਤ ਛਕਾਇਆ ਸੀ। ਤੇ ਅਸੀਂ 2 ਦਿਨ ਲਗਾਤਾਰ ਲੱਗੇ ਰਹੇ, ਫਿਰ ਅੰਮ੍ਰਿਤ ਸੰਚਾਰ ਹੋਇਆ। ਸੋ ਇਸ ਕਰਕੇ ਅਗਲੇ ਵਾਰ ਵਿਸਾਖੀ 26 ਦੀ ਆਵੇ ਜਦੋਂ, ਤੇ ਉਦੋਂ ਫਿਰ ਏਦਾਂ ਗੂੰਜਾਂ ਪੈਣ, ਆਪਾਂ ਸਾਰੇ ਤਕੜੇ ਹੋ ਕੇ ਮਨ ਬਣਾਓ, ਕਮਰ ਕੱਸੇ ਕਰੋ, ਜਿੰਨਾ ਕੁ ਹੋ ਸਕਦਾ ਭਰਾਵੋ। ਬਾਹਰ ਪ੍ਰਚਾਰ ਕਰਾਂਗੇ, ਸਾਡੇ ਬੰਦੇ ਵਿਰੋਧ ਕਰਦੇ, ਨਹੀਂ ਦੀਵਾਨ ਲੱਗਣ ਦੇਣੇ, ਨਹੀਂ ਲੱਗਣ ਦੇਣੇ, ਉਹਨਾਂ ਦੀ ਮਰਜ਼ੀ ਹੈ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਾ, ਮੈਨੂੰ ਕੋਈ ਕਿਸੇ ਗੱਲ ਦੀ ਕਮੀ ਨਹੀਂ, ਦੇਸ਼ ਵਿਦੇਸ਼ ਘੁੰਮਦਾ। ਹੁਣ ਮੈਂ 20 ਤੱਕ ਇੱਥੇ ਆ, ਮੈਂ ਅਮਰੀਕਾ ਚਲੇ ਜਾਣਾ, 20 ਦਿਨ ਉੱਥੇ ਰਹਿਣਾ, ਫਿਰ 20 ਦਿਨ ਕੈਨੇਡਾ ਨੂੰ ਚਲੇ ਜਾਣਾ, ਫਿਰ 20 ਦਿਨ ਆਸਟ੍ਰੇਲੀਆ। ਮੈਂ ਸਾਰੀ ਦੁਨੀਆ ਘੁੰਮਦਾ ਰਹਿਣਾ, ਮੈਨੂੰ ਘਾਟਾ ਨਹੀਂ ਕੋਈ। ਇਕੱਲਾ ਬੈਠਦਾ, ਆਪਣੇ ਆਪ ਵਿੱਚ ਬੈਠਦਾ ਚੌਂਕੜਾ ਮਾਰ ਕੇ। ਆ ਜਿਨ੍ਹਾਂ ਨੂੰ ਮੈਂ ਕੈਂਪ ਕਰਾਇਆ, ਇਹਨਾਂ ਨੂੰ ਪਤਾ ਜਦੋਂ ਚੌਂਕੜਾ ਲਾ ਕੇ ਬਹੀਦਾ, ਸਵਾਦ ਕਿਹੋ ਜਿਹਾ ਆਉਂਦਾ। ਕਿਉਂ ਗੁਰਮੁਖੋ? ਆ ਜਿਹੜੇ ਕੈਂਪ ਲਾ ਕੇ ਮੇਰੇ ਕੋਲ ਗਏ ਐ, ਜਿਨ੍ਹਾਂ ਨੂੰ ਅਸੀਂ ਕੈਂਪ ਲਵਾਇਆ ਹੈ, ਸਾਧਨਾ ਕਰਾਈ 11 ਦਿਨ ਬਿਠਾ ਕੇ, ਇਹਨਾਂ ਨੂੰ ਪਤਾ ਜਦੋਂ ਇਕੱਲੇ ਬੈਠੀਦਾ ਤੇ ਨਜ਼ਾਰਾ ਕਿਹੋ ਜਿਹਾ ਆਉਂਦਾ, ਸਵਾਦ ਕਿਹੋ ਜਿਹਾ ਆਉਂਦਾ। ਜੇ ਨਹੀਂ ਜਾਵਾਂਗੇ, ਸਾਡੇ ਦੋਵੇਂ ਹੱਥਾਂ 'ਚ ਲੱਡੂ ਹੈ। ਅਸੀਂ ਆਪਣੇ ਘਰ ਬੈਠੇ ਆ, ਅਸੀਂ ਆਪਣੇ ਆਪ 'ਚ ਜੁੜਾਂਗੇ, ਆਪਣੇ ਆਪ 'ਚ ਨਜ਼ਾਰਾ ਲਵਾਂਗੇ। ਕਲਗੀਆਂ ਵਾਲੇ ਨੂੰ ਅਸੀਂ ਆਪਣੇ ਨੇੜੇ ਮਹਿਸੂਸ ਕਰਾਂਗੇ, ਅਸੀਂ ਆਨੰਦ 'ਚ ਹਾਂ। ਤੇ ਜੇ ਬਾਹਰ ਦੀਵਾਨ ਲਾਉਣ ਜਾਵਾਂਗੇ, ਜੇ ਇਹਨਾਂ ਨੇ ਲੱਗਣ ਦਿੱਤੇ ਤਾਂ, ਜੇ ਨਾ ਰੌਲਾ ਪਾਉਣ ਤੇ ਬਾਹਰ ਜਾਵਾਂਗੇ, ਉੱਥੇ ਵੀ ਅਸੀਂ ਕਲਗੀਆਂ ਵਾਲੇ ਪਾਤਸ਼ਾਹ ਦੀ ਹੀ ਗੱਲ ਕਰਾਂਗੇ। ਉੱਥੇ ਕਰਾਂਗੇ ਤਾਂ ਵੀ ਆਨੰਦ ਚ ਹਾਂ, ਘਰ ਬੈਠੇ ਆ ਤਾਂ ਵੀ ਆਨੰਦ ਚ ਹਾਂ। ਕਿਸੇ ਗੱਲ ਦਾ ਘਾਟਾ ਇੱਥੇ ਵੀ ਨਹੀਂ। ਆਪਣੇ ਆਪ ਵਿੱਚ ਤੇ ਬੈਠਾਂਗੇ, ਆਪਣੀ ਸਾਧਨਾ ਕਰਾਂਗੇ, ਆਪਣੇ ਮਨ ਤੇ ਕੰਮ ਕਰਾਂਗੇ, ਕਿਸੇ ਨੂੰ ਨਾ ਸੁਧਾਰ ਸਕੇ, ਆਪਣਾ ਜੀਵਨ ਤੇ ਸਫਲ ਕਰ ਹੀ ਲਵਾਂਗੇ ਨਾ, ਆਪਣੇ ਆਪ ਵਿੱਚ ਬੈਠ ਹੀ ਲਵਾਂਗੇ। ਤਾਂ ਕਰਕੇ ਉਸਾਰੂ ਕੰਮਾਂ ਵਾਲੇ ਪਾਸੇ।